ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਸੰਤ ਨਿਰੰਕਾਰੀ ਸਤਸੰਗ ਭਵਨ ਰਾਮਪੁਰਾ ਫੂਲ ਵਿਖੇ ਸੰਯੋਜਕ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਰਾਮਪੁਰਾ ਸਤੀਸ਼ ਕੁਮਾਰ ਵਰਮਾ ਦੀ ਅਗਵਾਈ ਵਿੱਚ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਜ਼ੋਨਲ ਇੰਚਾਰਜ ਬਠਿੰਡਾ ਐਸਪੀ ਦੁੱਗਲ ਨੇ ਰਿਬਨ ਕੱਟ ਕੇ ਕੀਤਾ। ਕੈਂਪ ਦੌਰਾਨ ਸਿਵਲ ਹਸਪਤਾਲ ਦੇ ਬਲੱਡ ਬੈਂਕ ਦੀ ਟੀਮ ਨੇ ਡਾਕਟਰ ਸਟੀਵੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਚਾਸੀ ਯੂਨਿਟ ਖੂਨਦਾਨ ਕਰਵਾਇਆ। ਇਸ ਮੌਕੇ ਸੰਸਥਾ ਵੱਲੋਂ ਖੂਨਦਾਨੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਇਹ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਖੂਨਦਾਨ ਦੇ ਜੋ ਕੈਂਪ ਰਾਮਪੁਰਾ ਫੂਲ ਵਿਖੇ ਲਗਾਇਆ ਜਾ ਰਿਹਾ ਹੈ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਜੋ ਆਦੇਸ਼ ਸੀ, ਜੋ ਸੰਦੇਸ਼ ਸੀ ਕਿ ਇਨਸਾਨੀ ਖੂਨ ਇਨਸਾਨ ਦੀਆਂ ਨਾੜੀਆਂ ਦੇ ਵਿੱਚ ਬਹਿਣਾ ਚਾਹੀਦਾ ਹੈ, ਨਾ ਕਿ ਸੜਕਾਂ ਤੇ ਨਾਲੀਆਂ ਤੇ ਡੁੱਲ੍ਹਣਾ ਚਾਹੀਦਾ ਹੈ। ਤਾਂ ਉਸ ਨੂੰ ਪੂਰਾ ਕਰਦਿਆਂ ਹੋਇਆਂ ਉੱਨੀ ਸੌ ਛਿਆਸੀ ਤੋਂ ਇਹ ਜੋ ਹੈ ਖੂਨਦਾਨ ਕੈਂਪਾਂ ਦੀ ਲੜੀ ਸ਼ੁਰੂ ਹੋਈ ਹੈ ਔਰ ਲਗਭਗ ਹਰ ਸਾਲ ਹੀ ਇੱਕ ਲੱਖ ਤੱਕ ਜੋ ਹੈ ਨਿਰੰਕਾਰੀ ਸੇਵਾਦਾਰ ਖੂਨਦਾਨ ਕਰਦੇ ਨੇ ਸਾਰੇ ਦੇਸ਼ ਵਿੱਚ। ਔਰ ਇਹੀ ਪਰੰਪਰਾ ਜੋ ਹੈ ਬਾਹਰਲੇ ਮੁਲਕਾਂ ਵਿੱਚ ਵੀ, ਜਿੱਥੇ ਵੀ ਕਿਤੇ ਨਿਰੰਕਾਰੀ ਮਹਾਂਪੁਰਸ਼ ਰਹਿੰਦੇ ਨੇ, ਉੱਥੇ ਵੀ ਇਹ ਪਰੰਪਰਾ ਜੋ ਹੈ ਚੱਲਦੀ ਆ ਰਹੀ ਹੈ ਔਰ ਅਨੇਕਾਂ ਬਾਹਰਲੀਆਂ ਸਰਕਾਰਾਂ ਨੇ ਵੀ ਨਿਰੰਕਾਰੀ ਮਿਸ਼ਨ ਨੂੰ ਇਸ ਲਈ ਸਨਮਾਨਿਤ ਕੀਤਾ ਹੈ। ਇਸ ਖੂਨਦਾਨ ਦੇ ਨਾਲ ਨਾਲ ਅਨੇਕਾਂ ਪ੍ਰਕਾਰ ਦੇ ਜੋ ਹਨ ਹੋਰ ਵੀ ਸਮਾਜਿਕ ਸੇਵਾਵਾਂ, ਜਿਸ ਤਰ੍ਹਾਂ ਕਿ ਦਰਖਤ ਲਗਾ ਕੇ ਹਵਾ ਨੂੰ ਸ਼ੁੱਧ ਕਰਨਾ ਹੈ, ਪਾਣੀ ਦੇ ਸਰੋਤਾਂ ਦੀ ਸਫਾਈ ਕਰਨ ਵਾਸਤੇ ਔਰ ਸਫਾਈ ਅਭਿਆਨ ਚਲਾ ਕੇ ਗੰਦਗੀ ਨੂੰ ਦੂਰ ਕਰਕੇ, ਤਾਂ ਕਿ ਜੋ ਪ੍ਰਦੂਸ਼ਣ ਹੈ, ਨਿਰੰਕਾਰੀ ਬਾਬਾ ਜੀ ਦਾ ਸੰਦੇਸ਼ ਹੈ ਕਿ ਪ੍ਰਦੂਸ਼ਣ ਚਾਹੇ ਅੰਦਰ ਦਾ ਹੈ ਚਾਹੇ ਬਾਹਰ ਦਾ ਹੈ, ਇਹ ਬਹੁਤ ਹੀ ਖਤਰਨਾਕ ਹੁੰਦਾ ਹੈ। ਦੋਨੋਂ ਹੀ ਪ੍ਰਦੂਸ਼ਣ ਖਤਰਨਾਕ ਹੁੰਦੇ ਨੇ। ਤੋ ਇਹ ਅੰਦਰ ਦਾ ਪ੍ਰਦੂਸ਼ਣ ਮਹਾਂਪੁਰਸ਼ਾਂ ਦੇ ਬਚਨਾਂ ਨਾਲ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਖਤਮ ਹੁੰਦਾ ਹੈ ਔਰ ਬਾਹਰਲਾ ਪ੍ਰਦੂਸ਼ਣ ਜੋ ਹੈ ਸਫਾਈ ਅਭਿਆਨ ਚਲਾ ਕੇ, ਬ੍ਰਿਕਸ਼ ਲਗਾ ਕੇ ਜੋ ਹੈ ਉਹ ਹਵਾ ਨੂੰ ਸਾਫ਼ ਕੀਤਾ ਜਾਂਦਾ ਹੈ। ਤੋ ਦੋਨੋਂ ਹੀ ਪ੍ਰਦੂਸ਼ਣ ਖਤਮ ਕਰਕੇ ਇਨਸਾਨ ਦੇ ਜੀਵਨ ਨੂੰ ਸੁੰਦਰ ਬਣਾਉਣ ਦਾ ਇਹ ਇੱਕ ਉਪਰਾਲਾ ਨਿਰੰਕਾਰੀ ਮਿਸ਼ਨ ਵੱਲੋਂ ਕੀਤਾ ਜਾ ਰਿਹਾ ਹੈ। ਤੋ ਇਸੇ ਲੜੀ ਵਿੱਚ ਅੱਜ ਇਹ ਰਾਮਪੁਰਾ ਫੂਲ ਵਿਖੇ ਇੱਥੋਂ ਦੇ ਬ੍ਰਾਂਚ ਦੇ ਸਾਰੇ ਹੀ ਸੇਵਾ ਦਲ ਨੇ, ਪ੍ਰਬੰਧਕਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ। ਤੋ ਸਾਰੇ ਹੀ ਖੂਨਦਾਨ ਕਰਨ ਵਾਲੇ ਵਧਾਈ ਦੇ ਪਾਤਰ ਨੇ ਔਰ ਅਰਦਾਸ ਹੈ ਕਿ ਮਾਲਕ ਇਹਨਾਂ ਨੂੰ ਖੂਬ ਹੋਰ ਸ਼ਕਤੀਆਂ ਦੇਵੇ ਤਾਂ ਕਿ ਮਾਨਵਤਾ ਦੇ ਕਲਿਆਣ ਦੇ ਵਿੱਚ ਆਪਣੇ ਯੋਗਦਾਨ ਪਾਉਂਦੇ ਚਲੇ ਜਾਣ। ਸਾਰਿਆਂ ਦਾ ਵੀ, ਪ੍ਰੈਸ ਟੀਮ ਦਾ ਵੀ ਮੈਂ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਜੋ ਮਾਨਵ ਕਲਿਆਣ ਦਾ ਸੰਦੇਸ਼ ਹੈ, ਇਸ ਨੂੰ ਅੱਗੇ ਪਹੁੰਚਾਉਣ ਤੱਕ ਇਹ ਵੀ ਆਪਣਾ ਯੋਗਦਾਨ ਪਾ ਰਹੇ ਨੇ। ਤੋ ਪ੍ਰੈਸ ਟੀਮ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਹੈ। ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ।
ਇਹ ਜਿਹੜਾ ਕੈਂਪ ਲਾਇਆ ਗਿਆ ਹੈ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਆਦੇਸ਼ਾਂ ਮੁਤਾਬਿਕ ਜੋ ਖੂਨ ਹੈ, ਇਹ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਸਣਾ ਚਾਹੀਦਾ ਹੈ। ਤੇ ਇਸ ਪਰੰਪਰਾ ਨੂੰ ਅੱਗੇ ਲੈ ਕੇ ਇਹ ਖੂਨਦਾਨ ਕੈਂਪ ਲਾਇਆ ਗਿਆ ਹੈ। ਇਸ ਜੋ ਅੱਜ ਕੈਂਪ ਲਾਇਆ ਗਿਆ ਹੈ, ਇਹ ਸੰਤ ਨਿਰੰਕਾਰੀ ਸਤਸੰਗ ਭਵਨ ਰਾਮਪੁਰਾ ਫੁੱਲ ਦੇ ਵਿੱਚ ਲਾਇਆ ਗਿਆ ਹੈ, ਜਿਸ ਦੇ ਵਿੱਚ ਸੌ ਦੇ ਕਰੀਬ ਮੈਂਬਰਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਲਗਭਗ ਬਾਰਾਂ ਐਸੇ ਹਨ ਜਿਨ੍ਹਾਂ ਮੀਆਂ ਬੀਬੀ ਨੇ, ਜਿਨ੍ਹਾਂ ਨੂੰ ਅਸੀਂ ਕਪਲ ਕੇਸ ਕਹਿੰਦੇ ਹਾਂ, ਉਹਨਾਂ ਨੇ ਬਲੱਡ ਦਿੱਤਾ ਹੈ। ਅਤੇ ਜੋ ਇਹ ਸੌ ਬੰਦਿਆਂ ਦੀ ਰਜਿਸਟ੍ਰੇਸ਼ਨ ਹੋਈ ਹੈ, ਇਸ ਦੇ ਵਿੱਚੋਂ ਪੈਂਤੀ ਭੈਣਾਂ ਹਨ ਤੇ ਬਾਕੀ ਦੇ ਜਿੰਨੇ ਹਨ ਉਹ ਭਰਾ ਹਨ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਈ ਹੈ। ਜਿਵੇਂ ਸਤਿਗੁਰੂ ਮਾ- ਮਾਤਾ ਜੀ ਦਾ ਆਦੇਸ਼ ਆਇਆ ਹੈ, ਉਸ ਦੇ ਮੁਤਾਬਿਕ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ। ਅਤੇ ਇਸ ਦੇ ਵਿੱਚ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਜਿਨ੍ਹਾਂ ਨੇ ਇਸ ਦੇ ਵਿੱਚ ਬਹੁਤ ਸਹਿਯੋਗ ਕੀਤਾ ਹੈ। ਪਿੰਡਾਂ ਦੇ ਵਿੱਚੋਂ ਹੋਰ ਜਿੰਨੇ ਸੰਤ ਮਹਾਤਮਾ ਹਨ, ਉਹਨਾਂ ਨੇ ਬਹੁਤ ਯੋਗਦਾਨ ਦਿੱਤਾ। ਪ੍ਰੈਸ ਦਾ ਵੀ ਬਹੁਤ ਆਭਾਰੀ ਹਾਂ, ਜਿਹੜੇ ਹਰ ਵੇਲੇ ਆ ਕੇ ਸਾਡੇ ਜਦੋਂ ਵੀ ਅਸੀਂ ਕੰਮ ਕਰਦੇ ਹਾਂ, ਉਸ ਦੇ ਵਿੱਚ ਆ ਕੇ ਇਸ ਦੀ ਪਬਲਿਸਿਟੀ ਕਰਦੇ ਹਨ। ਤੋ ਅੰਤ ਵਿੱਚ ਦਾਸ ਸਾਰੇ ਹੀ ਜਿੰਨੇ ਵੀ ਇੱਥੇ ਆਏ ਹਨ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ। ਬਲੱਡ ਬੈਂਕ ਅ, ਸਿਵਲ ਹਸਪੀਟਲ ਰਾਮਪੁਰਾ ਦੀ ਟੀਮ ਆਈ ਹੈ, ਉਹਨਾਂ ਦਾ ਡਾਕਟਰ ਸਾਹਿਬ ਡਾਕਟਰ ਸਵੀਟੀ ਆਏ ਹਨ, ਉਹਨਾਂ ਦਾ ਨਾਲ ਉਹਨਾਂ ਦਾ ਸਟਾਫ ਹੈ। ਦਾਸ ਉਹਨਾਂ ਦਾ ਵੀ ਬਹੁਤ thank you ਕਰਦਾ ਹੈ, ਧੰਨਵਾਦ ਕਰਦਾ ਹੈ। ਸਾਧ ਸੰਗਤ ਜੀ, ਪਿਆਰ ਨਾਲ ਆਖੋ ਧੰਨ ਨਿਰੰਕਾਰ।
ਹਾਂਜੀ, ਅੱਜ ਬਹੁਤ ਹੀ ਵਧੀਆ ਮੌਕਾ ਹੈ ਜਦੋਂ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਅਪਾਰ ਕਿਰਪਾ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜ਼ੋਨਲ ਇੰਚਾਰਜ ਐਸਪੀ ਦੁੱਗਲ ਜੀ ਦੀ ਰਹਿਨੁਮਾਈ ਹੇਠ, ਸਾਡੇ ਸੰਯੋਜਕ ਸਾਹਿਬ ਸ਼੍ਰੀ ਸਤੀਸ਼ ਵਰਮਾ ਜੀ ਦੀ ਅਗਵਾਈ ਦੇ ਵਿੱਚ ਸਾਡੇ ਜਿਹੜੇ ਅਧਿਕਾਰੀਗਣ ਨੇ, ਸ- ਨੈਬ ਸਿੰਘ ਜੀ ਸੰਚਾਲਕ ਤੇ ਹੋਰ ਸਾਡੇ ਸੇਵਾ ਦਲ, ਇੱਥੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਜਿੰਨੇ ਵੀ ਖੂਨਦਾਨੀ ਇੱਥੇ ਮਿਸ਼ਨ ਨਾਲ ਜੁੜੇ ਹੋਏ ਤੇ ਬਾਹਰੋਂ ਵੀ ਸਮਾਜ ਸੇਵਾ ਦਾ ਇੱਕ ਵੱਡਾ ਯੋਗਦਾਨ ਪਾਉਂਦੇ ਪਾ ਰਹੇ ਨੇ ਤੇ ਜਿਨ੍ਹਾਂ ਨੂੰ ਕਿ ਮੋਮੈਂਟੋ ਦੇ ਕੇ ਸ- ਅੱਜ ਸਨਮਾਨਿਤ ਕੀਤਾ ਜਾ ਰਿਹਾ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਇਹ ਨਾਅਰਾ ਸੀ ਕਿ ਜਿਹੜਾ ਮਨੁੱਖੀ ਖੂਨ ਹੈ, ਉਹ ਨਾਲੀਆਂ ਦੇ ਵਿੱਚ ਨਹੀਂ, ਨਾੜੀਆਂ ਦੇ ਵਿੱਚ ਵਗਣਾ ਚਾਹੀਦਾ। ਸੋ ਇਸੇ ਸੰਦੇਸ਼ ਨੂੰ ਮਿਸ਼ਨ ਜਿਹੜਾ ਪੂਰੇ ਵਰਲਡ ਲੈਵਲ ਤੇ ਦੁਨੀਆ ਦੇ ਵਿੱਚ ਖੂਨਦਾਨ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਉਸੇ ਲੜੀ ਤਹਿਤ ਅੱਜ ਜਿਹੜਾ ਇਹ ਕੈਂਪ ਲੱਗਿਆ ਜਾ ਰਿਹਾ। ਇਸ ਦੇ ਨਾਲ ਹੀ ਜਿਹੜੇ ਮਿਸ਼ਨ ਵੱਲੋਂ ਸਮਾਜ ਦੇ ਸੁਧਾਰ ਦੇ ਕੰਮ ਕੀਤੇ ਜਾਂਦੇ ਨੇ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਮੌਕੇ ਫਰਵਰੀ ਦੇ ਵਿੱਚ ਹੁੰਦਾ, ਚੌਵੀ ਫਰਵਰੀ ਨੂੰ, ਉਹਦੇ ਸੰਬੰਧ ਦੇ ਵਿੱਚ ਮਿਸ਼ਨ ਵੱਲੋਂ ਅਗਲੇ ਪੱਚੀ ਫਰਵਰੀ ਨੂੰ ਇੱਕ ਅ, ਮਿਸ਼ਨ ਜਿਹੜਾ ਪ੍ਰੋਜੈਕਟ ਅੰਮ੍ਰਿਤ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿਹੜੇ ਦੇਸ਼ ਦੇ ਵਾਟਰ ਬਾਡੀਜ਼ ਨੇ, ਜਿਹੜੇ ਖਰਾਬ ਹੋ ਰਿਹਾ ਪਾਣੀ ਦੇ ਸੋਮੇ, ਉਹਨਾਂ ਨੂੰ ਸਫਾਈ ਵਾਸਤੇ ਜੋ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਇਸ ਏਰੀਆ ਦੇ ਵਿੱਚ ਵੀ, ਜਿਵੇਂ ਸਾਡਾ ਖੋਖਰ ਪਿੰਡ ਹੈ, ਵਾਟਰ ਬਾਕਸ ਦਾ ਨੇੜੇ ਸਫਾਈ ਕੀਤੀ ਜਾਣੀ ਹੈ। ਸਾਡੇ ਵਾਲਿਆਂ ਵਾਲੀ ਹੈ, ਉੱਥੇ ਵਾਟਰ ਬਾਕਸ, ਕੋਲੜਾ ਪਿੰਡ, ਜਿੰਨੀਆਂ ਵੀ ਬ੍ਰਾਂਚਾਂ ਨੇ ਆਸੇ-ਪਾਸੇ, ਸਾਰੇ ਆਪਦੇ ਆਪਦੇ ਏਰੀਆ ਦੇ ਵਿੱਚ ਵਾਟਰ ਬਾਡੀ ਦੀ ਸਫਾਈ ਕਰਨਗੇ। ਇਸ ਤਰ੍ਹਾਂ ਹੀ ਸਾਡਾ ਜਿਹੜਾ ਰਾਮਪੁਰਾ ਸ਼ਹਿਰ ਹੈ, ਇਸ ਦਾ ਜਿਹੜਾ ਨਹਿਰੀ ਕੋਠੀ ਕੋਲੇ ਜੋ ਵੀ ਪਾਣੀ ਦੀ ਸਪਲਾਈ ਆਉਂਦੀ ਹੈ, ਤੋ ਸਾਸ ਉਹਦੇ ਵਿੱਚ ਬਹੁਤ ਸਾਰਾ ਹਰ ਸਾਲ ਉੱਥੇ ਗੰਦ ਇਕੱਠਾ ਹੋ ਜਾਂਦਾ ਹੈ, ਤੇ ਜਿਹਦੇ ਵਿੱਚ ਮਿਸ਼ਨ ਦੇ ਵਲੰਟੀਅਰ ਪੂਰੇ ਤਨਦੇਹੀ ਨਾਲ ਪੂਰੇ ਪ੍ਰਬੰਧ ਕਰਕੇ ਉੱਥੇ ਪਹੁੰਚਦੇ ਨੇ ਤੇ ਜਿਹਦਾ ਬਹੁਤ ਵੱਡਾ ਜਿਹੜਾ ਮਲਬਾ ਉੱਥੋਂ ਕੱਢਿਆ ਜਾਂਦਾ। ਇਸ ਵਾਰ ਵੀ ਉੱਥੇ ਇੱਕ ਵੱਡਾ ਸਫਾਈ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਮਿਸ਼ਨ ਦੇ ਸਾਰੇ ਸੇਵਾਦਾਰ ਇਕੱਠੇ ਹੋ ਕੇ ਉੱਥੇ ਸਫਾਈ ਕਰਨਗੇ ਤੇ ਸਮਾਜ ਨੂੰ ਇੱਕ ਸਫਾਈ ਦਾ ਦੇ ਨਾਲ ਨਾਲ ਅ, ਮਾਨਵਤਾ ਨੂੰ ਇੱਕ ਸੁੰਦਰ ਸੁਨੇਹਾ ਦੇਣਗੇ। ਤੋ ਇਹ ਜਿਹੜੇ ਪ੍ਰੋਜੈਕਟ ਮਿਸ਼ਨ ਵੱਲੋਂ ਚਲਾਏ ਜਾ ਰਹੇ।